ਹੁਣ ਪੰਜਾਬ KHABARNAMA ARUN KURALI ਦੀ ਟੀਮ ਤੁਹਾਨੂੰ ਕਰਵਾਏਗੀ ਕੈਨੇਡਾ ਦੇ ਧਾਰਮਿਕ ਸਥਾਨਾਂ ਦੇ ਦਰਸ਼ਨ। ਕੈਨੇਡਾ ਦੇ ਸਰੀ 'ਚ ਸਥਿਤ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਦਰਸ਼ਨ ਕਰ ਵਾਹਿਗੁਰੂ ਜ਼ਰੂਰ ਲਿਖਿਓ।
ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਅੱਜ ਸਰੀ ਤੋਂ ਤੇ ਗੁਰੂ ਘਰ ਦੇ ਵਿੱਚ ਜਾ ਰਹੇ ਸੀ। ਮੈਂ ਕਿਹਾ ਵੀ ਸੋਚਿਆ ਰਸਤੇ ਦੇ ਵਿੱਚ ਕਈ ਯਾਰ ਦੋਸਤਾਂ ਦੇ ਫੋਨ ਵੀ ਆ ਰਹੇ ਸੀ, ਕਹਿੰਦੇ ਜੀ ਸਾਨੂੰ ਉੱਥੇ ਦਾ ਕਈਆਂ ਜਿਹੀਆਂ ਸਰਗਰਮੀਆਂ ਨੇ, ਕਿਵੇਂ ਦਾ ਕੀ ਕੁਛ ਹੈਗਾ ਮਾਹੌਲ ਹੈ, ਕਿਸ ਤਰ੍ਹਾਂ ਦਾ ਟੈਂਪਰੇਚਰ ਹੈ, ਵੀ ਉਹ ਚੀਜ਼ਾਂ ਵੀ ਸਾਂਝੀਆਂ ਕਰੋ। ਤੇ ਉਸ ਦੇ ਲਈ ਅੱਜ ਇਹ ਛੋਟਾ ਜਿਹਾ ਇੱਕ ਬਲੌਗ ਬਣਾਉਣ ਲੱਗੇ ਆ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਜੋ ਕਿ ਸਰੀ ਦੇ ਵਿੱਚ ਹੈ, ਤੇ ਉਧਰ ਨੂੰ ਜਾ ਰਹੇ ਹਾਂ ਆਪਾਂ। ਰਸਤੇ ਦਾ ਵਿਊ ਵੀ ਦਿਖਾਵਾਂਗੇ ਤੇ ਕਿਸ ਤਰ੍ਹਾਂ ਦੀ ਗ੍ਰੀਨਰੀ ਹੈ ਉਸ ਤੋਂ ਦਾ ਵੀ ਦਿਖਾਵਾਂਗੇ ਤੇ ਗੁਰੂ ਘਰ ਦੇ ਵੀ ਦਰਸ਼ਨ ਕਰਾਵਾਂਗੇ। ਲਓ ਵੀ ਦੋਸਤੋ, ਸਵਾਗਤ ਆ ਤੁਹਾਡਾ ਸਰੀ ਤੋਂ। ਇਸ ਵਾਰ ਕਈ ਯਾਰ ਦੋਸਤ ਕਹਿੰਦੇ ਸੀ ਵੀ ਸਰੀ ਦਾ ਕੁਝ ਵਿਊ ਦਿਖਾਓ, ਤੇ ਇਹਦੇ ਕਰਕੇ ਆਪਾਂ ਅੱਜ ਜਾ ਰਹੇ ਹਾਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ। ਤੇ ਸਭ ਤੋਂ ਪਹਿਲਾਂ ਜਿਹੜਾ ਵਿਊ ਆ ਉਹ ਇਹ ਦਿਖਾਵਾਂਗੇ ਵੀ ਆਪਣੇ ਜਿੱਥੇ ਪੰਜਾਬ 'ਚ ਤਾਂ ਲੋਹੇ ਦੇ ਖੰਭੇ ਲੱਗਦੇ ਆ ਨਾ ਬਿਜਲੀ ਦੇ ਲਈ, ਪਰ ਇੱਥੇ ਜਿਹੜੇ ਆ ਬਿਜਲੀ ਦਾ ਖੰਭਾ, ਉੱਤੇ ਦੇਖੋ ਬਿਜਲੀ ਦੀਆਂ ਤਾਰਾਂ ਜਾ ਰਹੀਆਂ। ਇਹ ਜਿਹੜਾ ਖੰਭਾ ਹੈ ਬਿਲਕੁਲ ਲੱਕੜ ਦਾ ਹੈ। ਆ ਲਓ, ਸੋ ਲੱਕੜ ਦੇ ਜਿਹੜੇ ਖੰਭੇ ਨੇ ਉਹ ਇੱਥੇ ਲੱਗੇ ਹੋਏ ਨੇ। ਬੜੇ ਖੁੱਲ੍ਹੇ ਡੁੱਲੇ ਜਿਹੜੇ ਰਿਹਾਇਸ਼ੀ ਏਰੀਏ ਨੇ, ਗ੍ਰੀਨਰੀ ਬਹੁਤ ਜ਼ਿਆਦਾ ਹੈ। ਆਪਣੇ ਲੋਕ ਕੀ ਕਰ ਰਹੇ ਨੇ ਪੰਜਾਬ ਦੇ ਵਿੱਚ, ਜਿਹੜੇ ਦਰਖਤ ਨੇ ਲਗਾਤਾਰ ਕੱਟਣ ਲੱਗੇ ਹੋਏ ਨੇ, ਲੇਕਿਨ ਜਿਹੜੀਆਂ ਬਾਹਰ ਦੀਆਂ ਸਰਕਾਰਾਂ ਨੇ ਉਹ ਦਰਖਤਾਂ ਨੂੰ ਬਚਾਉਣ ਦੇ ਵਿੱਚ ਲੱਗੀਆਂ ਹੋਈਆਂ ਨੇ। ਸੋ ਇੱਥੇ ਬਿਨਾਂ ਪਰਮਿਸ਼ਨ ਤੁਸੀਂ ਕੱਟ ਨਹੀਂ ਸਕਦੇ। ਦੇਖੋ ਕਿਤੇ ਵੀ ਦੇਖ ਲਓ, ਗ੍ਰੀਨਰੀ ਬਿਲਕੁਲ ਪੂਰੀ ਦਿਖੂਗੀ। ਸੋ ਇੱਕ ਹੋਰ ਜਿਹੜਾ ਉਹ ਵੀ ਦੇਖਦੇ ਰਸਤੇ 'ਚ ਜੇ ਮਿਲਦਾ ਬੂਟਾ ਜਿਹਦੇ ਪੱਤੇ ਕਰਕੇ, ਹਾਂ
ਸਾਡੇ ਹੁੰਦਾ ਬਹੁਤ ਆ ਨਾ ਉਧਰ ਰਾਤ।
ਜਿਹਦੇ ਪੱਤੇ ਨੇ ਕਹਿੰਦੇ ਕਰਕੇ ਦੇਸ਼ ਦਾ ਇੱਥੇ ਦਾ ਨਿਸ਼ਾਨ ਆ ਉਹ ਕੈਨੇਡਾ ਦਾ, ਆਹੀ ਆ ਉਹ ਪੱਤਾ ਜੀ। ਆ ਲਓ, ਆਹੀ ਨਿਸ਼ਾਨ ਨੇ ਕਹਿੰਦੇ ਪੂਰਾ ਪੰਜਾਬ ਪੱਟਿਆ ਹੋਇਆ, ਤਾਂ ਹੀ ਸਾਰੇ ਬਾਹਰ ਨੂੰ ਆਈ ਜਾਂਦੇ ਆ। ਤੇ ਦੂਸਰਾ ਅੱਗੇ ਲੱਗਿਆ ਹੋਇਆ ਸੜਕ ਦੇ ਉੱਤੇ ਆਪਣਾ, ਇਹਨੂੰ ਇੱਥੇ ਸਕੂਟਰ ਕਹਿੰਦੇ ਆ, ਆਪਣੇ ਬੜੇ ਵਾਲੇ ਸਕੂਟਰ ਨੂੰ ਕਹਿੰਦੇ ਆ। ਇੱਥੇ ਇਹ ਆ ਛੋਟੀ ਜਿਹੀ ਡਿਵਾਈਸ ਨੂੰ ਸਕੂਟਰ ਕਹਿੰਦੇ ਆ। ਜਾਂ ਆਪਾਂ ਇੱਥੇ ਖਾਸ ਕੀ ਆ ਇਹਦੇ ਵਿੱਚ ਸੜਕ ਕ੍ਰਾਸ ਕਰਨ ਵਾਸਤੇ ਦੱਸ ਦੇ ਹੈ। ਆਹ ਦੇਖੋ, ਇੱਥੇ ਨਾ ਇੱਕ ਬਟਨ ਲੱਗਿਆ ਹੋਇਆ ਵੀ ਜਦੋਂ ਵੀ ਤੁਸੀਂ ਕ੍ਰਾਸ ਕਰਨਾ ਤੇ ਗੱਡੀ ਹੈ, ਦੇਖੋ ਗੱਡੀਆਂ ਆਪਣੇ ਆਪ ਰੁਕ ਜਾਂਦੀਆਂ। ਸਭ ਤੋਂ ਵਧੀਆ ਜਿਹੜਾ ਇੱਥੇ ਦਾ ਇਹੀ ਲੱਗਿਆ ਹੁਣ ਤੱਕ ਵੀ ਜਿਹੜੇ ਆ ਦੇਖੋ ਆਪਾਂ ਨਿਕਲੇ ਆ ਤੇ ਗੱਡੀ ਜਿਹੜੀ ਚੱਲ ਗਈ ਹੈ, ਤੇ ਔਰ thanks ਵੀ ਕਰਕੇ ਜਾਂਦੇ ਆ। ਉਹ ਗੋਰਾ ਸੀ ਵਿੱਚ ਬੈਠਾ, ਉਸ ਤੋਂ ਬਾਅਦ ਹੱਥ ਵੀ ਮਾਰ ਕੇ ਗਿਆ ਵੀ ਹਾਂਜੀ ਤੁਸੀਂ ਨਿਕਲ ਗਏ, ਹੁਣ ਮੈਂ ਜਾਵਾਂ। ਆਪਣੇ ਲੋਕਾਂ 'ਚ ਕੀ ਹੁੰਦਾ ਵੀ ਵਿਚਾਰਾ ਜੇ ਬੱਚਾ ਤਾਂ ਇੱਕ ਪਾਸੇ, ਜੇ ਬਜ਼ੁਰਗ ਵੀ ਖੜਾ ਹੋਵੇ ਫੇਰ ਵੀ ਉਹਨੂੰ ਜੇ ਨੇੜੇ ਜਾ ਰਿਹਾ ਸੜਕ ਤੇ ਹਾਰਨ ਮਾਰ ਮਾਰ ਕੇ ਹੁੰਦਾ ਵੀ ਫਟਾਫਟ ਅਸੀਂ ਨਿਕਲ ਜਾਈਏ ਅੱਗੇ। ਇਹ ਕਾਫੀ ਕੁਛ ਚੇਂਜ ਹੈ।
ਐਵੇਂ ਨਹੀਂ ਲੋਕ ਜਿਹੜੇ ਬਾਹਰ ਨੂੰ ਆਉਂਦੇ ਆ, ਜਿਹੜਾ ਲਾਈਫ ਸਟਾਈਲ ਹੈ ਉਹ ਬਿਲਕੁਲ ਡਿਫਰੈਂਟ ਕਹਿ ਸਕਦੇ ਆ। ਤੇ ਰੂਲ ਰੈਗੂਲੇਸ਼ਨ ਆ, ਦੇਖੋ ਸਾਰੀਆਂ ਗੱਡੀਆਂ ਨੇ ਜਿਹੜੀਆਂ ਖੜੀਆਂ ਨੇ ਇੱਕ ਲਾਈਨ ਦੇ ਵਿੱਚ ਖੜੀਆਂ ਨੇ। ਕੋਈ ਵੀ ਗੱਡੀ ਹੈ ਜਿਹੜੀ ਉਹ ਕਿਧਰੇ ਵੀ ਲਾਈਨ ਨਹੀਂ ਕੱਟ ਕਰਦੀ ਆਪਣੀ। ਉਲਟ ਸਾਈਡ ਡਰਾਈਵਿੰਗ ਹੈ, ਆਪਣੇ ਲੈਫਟ ਸਾਈਡ ਚੱਲਦਾ, ਇਹਨਾਂ ਦੇ ਰਾਈਟ ਸਾਈਡ ਚੱਲਦਾ ਇੱਥੇ। ਸੋ ਇਹ ਗੋਰਿਆਂ ਦਾ ਕਬਰਸਤਾਨ ਹੈ, ਬੜੇ ਫੁੱਲ ਟੰਗੇ ਹੋਏ ਆ ਇੱਥੇ। ਜਿਹੜੇ ਵਿਚਾਰੇ ਪਹੁੰਚ ਗਏ ਉੱਪਰ ਨੂੰ, ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੁਆਰਾ ਫੁੱਲ ਟੰਗੇ ਹੋਏ ਆ। ਕਬਰਸਤਾਨ ਹੈ ਜੀ ਗੋਰਿਆਂ ਦਾ। ਤੇ ਗ੍ਰੀਨਰੀ ਇੱਥੇ ਹੀ ਬਹੁਤ ਹੈ। ਇੱਥੇ ਵੀ ਕਹਿੰਦੇ ਆ, ਕਹਿੰਦੇ ਵੀ ਜਿਹੜਾ ਕ- ਜੇਕਰ ਕੋਈ ਦੀ ਡੈਥ ਹੁੰਦੀ ਹੈ, ਜਦੋਂ ਉਹਨੂੰ ਦਫਨਾਉਂਦੇ ਤਾਂ ਬੂਟਾ ਜ਼ਰੂਰ ਲੱਗ ਜਾਂਦੇ ਉਹਦੀ ਯਾਦ 'ਚ। ਆਪਣੇ ਵਾਲੇ ਬੂਟੇ ਵੱਟ ਕੇ ਜਾਂਦੇ ਆ, ਤੇ ਫਰਕ ਇਹੀ ਹੈ। ਅੱਗੇ ਅੱਗੇ ਚੱਲੀ ਚੱਲਦੇ ਆ। ਸਰੀ ਦੇ ਵਿੱਚ ਨਾ ਕੀ ਆ ਵੀ ਇਹ ਪਲੇਨ ਜਿਹਾ ਏਰੀਆ ਨਹੀਂ ਹੈਗਾ। ਇਸ ਤਰ੍ਹਾਂ ਦੀਆਂ ਟੈਸਲਾ ਗੱਡੀਆਂ ਬਹੁਤ ਨੇ ਇੱਥੇ, ਤੇ ਇਹ ਜੀ ਵਿਚਾਰੀ ਇਹ ਵੀ ਵਾਧੂ ਹੈ। ਤੇ ਚੱਲੀ ਚੱਲੀਏ ਅੱਗੇ ਜੀ। ਇਸ ਤਰ੍ਹਾਂ ਸਾਰੇ ਜਿੰਨੇ ਵੀ ਮਕਾਨ ਨੇ ਉਹ ਸਾਰੇ ਲੱਕੜ ਦੇ ਨੇ। ਤੁਹਾਨੂੰ ਇੱਥੇ ਸੀਮੈਂਟਡ ਦਾ ਮਕਾਨ ਹੈ, ਜਿਹੜੀ ਕੰਸਟਰਕਸ਼ਨ ਹੈ ਉਹ ਨਹੀਂ ਦੇਖਣ ਨੂੰ ਮਿਲਦੀ। ਟੋਟਲ ਕੰਸਟਰਕਸ਼ਨ ਹੈ ਜਿਹੜੀ ਉਹ। ਔਰ ਆਪਣੇ ਲੋਕ ਪਿੰਡ ਆਪਣੇ ਘਰਾਂ ਦੇ ਵਿੱਚ ਛੋਟੀ ਛੋਟੀ ਵਿੱਦਿਆ ਪੜ੍ਹਾਈ ਜੀ ਲਾਉਂਦੇ ਆ ਹਨਾ। ਇੱਥੇ ਦੇਖੋ ਇਹ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਫੁੱਟ ਦੇ ਜਿਹੜੇ ਬੂਟੇ ਆ ਉਹ ਹੋਏ ਵੇ ਆ। ਪਤਾ ਨਹੀਂ ਸਾਰੀ ਵਿੱਦਿਆ ਇਹਨਾਂ ਕੋਲੇ ਆ ਗਈ, ਤਾਂ ਹੀ ਆਪਣੇ ਵਾਲੇ ਵੀਜ਼ੇ ਲੈ ਲੈ ਕੇ ਆਉਂਦੇ ਆ ਇੱਥੇ ਨੂੰ ਵਿੱਦਿਆ ਨੂੰ ਹਾਸਲ ਕਰਨ ਵਾਸਤੇ। ਐ ਸੋ ਆਹ ਦੇਖੋ ਲੱਕੜ ਹੀ ਲੱਕੜ ਆ ਸਾਰੀ। ਆਪਣੇ ਵਾਲੇ ਬੰਦਿਆਂ ਨੇ ਹੋਰ ਵੀ ਕੰਮ ਬਥੇਰੇ ਕਰੇ ਹੋਏ ਜਿਹੜੇ ਉੱਥੇ ਕਰਦੇ ਰਹੇ ਆ ਨਾ, ਵੀ ਬਾਹਰ ਚਲੀਏ, ਬਾਹਰ ਚੱਲ ਕੇ ਉੱਥੇ ਤਾਂ ਜ਼ਮੀਨਾਂ ਵਿਕਵਾਏ ਦਈਆਂ ਆਪਣੇ ਜੱਟਾਂ ਦੀਆਂ, ਇੱਥੇ ਵੀ ਆ ਕੇ ਗੋਰਿਆਂ ਦੀਆਂ ਜ਼ਮੀਨਾਂ ਵੀ ਵਿਕਾਉਣ ਲੱਗ ਗਏ। ਆਹ ਦੇਖੋ ਉੱਥੇ ਵੀ ਆਪਣੇ ਪੰਜਾਬੀ ਉਹ ਸ਼ੇਰ ਹੈ। ਆਹ ਲੋ, ਆਹ ਟੰਗੇ ਹੋਏ ਆ ਵੀ ਸੇਲ ਹੈ, ਮਕਾਨ ਆ ਕੋਈ, ਉਹਦੀ ਸੇਲ ਵਾਸਤੇ ਲੱਗਿਆ ਹੋਇਆ। ਪਿੱਛੇ ਆ ਮਕਾਨ ਹੈ, ਇਹਦੀ ਸੇਲ ਵਾਸਤੇ ਲੱਗਿਆ ਹੋਇਆ ਹੈ ਵੀ ਜੇ ਕਿਸੇ ਨੇ ਖਰੀਦਣਾ ਹੋਵੇ ਤਾਂ ਖਰੀਦ ਲਿਓ। ਜੇ ਤੁਸੀਂ ਚਾਹੁੰਦੇ ਵੀ ਅਸੀਂ ਵੀ ਖਰੀਦ ਲਈਏ, ਪੈਸੇ ਭੇਜ ਦਿਓ ਫਟਾਫਟ, ਫਿਰ ਫਿਰ ਆਪਾਂ ਵੀ ਲੈ ਲਾਂਗੇ। ਸੋ ਬਹੁਤ ਦੂਰ ਲੰਘ ਗਿਆ ਉਹ ਸਾਈਕਲ ਲੈ ਕੇ। ਸਾਈਕਲ ਵਾਲਿਆਂ ਵਾਸਤੇ ਅਲੱਗ ਟਰੈਕ ਹੈ, ਪੈਦਲ ਵਾਲਿਆਂ ਵਾਸਤੇ ਅਲੱਗ ਹੈ। ਗੱਡੀਆਂ ਦਾ ਉਹੀ ਹੈ ਵੀ ਗੱਡੀਆਂ ਇੱਕ ਟਰੈਕ 'ਚ ਰਹਿੰਦੀਆਂ। ਆਹ ਦੇਖੋ ਸਾਰੇ ਸੜਕਾਂ ਦੇ ਕਿਨਾਰੇ ਤੇ ਗਰੀਨਰੀ ਗਰੀਨਰੀ ਹੋਈ ਪਈ ਹੈ। ਗੱਡੀਆਂ ਰੱਖਣ ਦੇ ਜ਼ਰੂਰ ਇਹ ਲੋਕ ਸ਼ੌਂਕੀ ਹੈ, ਮਾੜੀ ਗੱਡੀ ਕੋਈ ਨਹੀਂ ਦਿਖਦੀ ਇੱਥੇ। ਕੋਈ ਟੈਸਲਾ ਹੈ, ਕੋਈ ਮਸਟਾਂਗ ਹੈ, ਇਸ ਤਰ੍ਹਾਂ ਸਾਰੀਆਂ ਜਿਹੜੀਆਂ ਵੱਡੀਆਂ ਗੱਡੀਆਂ ਨੇ। ਜਿਹੜੇ ਇਹ ਲੱਕੜ ਦੇ ਮਕਾਨ ਨੇ, ਇਹਨਾਂ ਦੇ ਵੀ ਜਿਹੜੇ ਡਿਜ਼ਾਈਨ ਨੇ ਬਹੁਤ ਸੋਹਣੇ ਨੇ। ਆਪਣੇ ਚੌਰਸ ਤਾਂ ਪਾਉਂਦੇ ਇੱਥੇ ਤਿਕੋਣੀਆਂ ਜਿਹੀਆਂ ਪਾਉਂਦੇ ਆ ਵੀ ਕੋਈ ਬਰਫ਼ ਬੁਰਫ ਕਹਿੰਦੇ ਜਿਹੜੇ ਜਦੋਂ ਪੈਂਦੀ ਆ ਤਾਂ ਫਿਰ ਉੱਪਰ ਟਿਕਦੀ ਨਹੀਂ ਹੈਗੀ। ਹਲੋ ਜੀ, ਹੁਣ ਆਪਾਂ ਉਤਰਾਈ ਵੱਲ ਨੂੰ ਹੋ ਗਏ। ਹੁਣ ਕਿਲੋਮੀਟਰ ਉਤਰਾਈ ਤੇ ਜਾਵਾਂਗੇ। ਉਹ ਨਿਕਲ ਗਿਆ ਅੱਗੇ ਕਾਫੀ ਦੂਰ, ਜੱਪ ਜੀ ਅੱਗੇ ਤੁਰਿਆ ਫਿਰਦਾ।
ਉਹ ਦੇਖੋ, ਜੇਕਰ ਦਿਖਦਾ ਹੋਵੇ ਦੂਰ ਜੇ ਤੇ ਉਹਨਾਂ ਮਸਤੀ ਚੜੀ ਪਈ ਆ ਬਸ। ਆ ਸਾਈਕਲ ਸਾਡੇ ਰਣਵੀਰ ਬਾਈ ਹੈ ਕਨੌੜਾਂ ਵਾਲੇ, ਉਹਨਾਂ ਦੇ ਘਰ ਤੇ ਚੱਕ ਲਿਆ ਇਹ, ਠੀਕ ਹੈ, ਕਿਉਂਕਿ ਬੱਚੇ ਉਹਨਾਂ ਦੇ ਹੁਣ ਛੋਟੇ ਆ ਜੇ, ਉਹ ਕਹਿੰਦੇ ਚਲਾਉਂਦੇ ਨਹੀਂ, ਚੌ ਚੌ ਚ ਲੈ ਲਿਆ ਤਾ ਤੇ ਉਹਨਾਂ ਨੇ ਇਹਨੂੰ ਦੇਤਾ ਉਹਨਾਂ ਨੂੰ ਇਹ, ਤੇ ਬਸ ਜਿੱਦਣ ਦਾ ਹੁਣ ਇਹਨੂੰ ਟੱਕਰਿਆ ਇਹ ਪੂਰਾ ਵਸੂਲ ਕਰ ਰਿਹਾ ਵੀ ਜਿਹੜਾ ਉਹਨਾਂ ਨੇ ਨਹੀਂ ਇਹਨੂੰ ਵਸੂਲਿਆ ਹੋਣਾ। ਲਾਈਟਾਂ ਲੂਟਾਂ ਚੱਲਦੀਆਂ ਨੇ ਇਹਦੀਆਂ। ਇਹ ਥੱਕ ਗਿਆ ਲੱਗਦਾ ਹੁਣ, ਥੱਕ ਗਿਆ ਹੈ? ਥੱਕਿਆ ਨਹੀਂ? ਫਿਰ ਵਾਪਸ ਕਾਹਤੇ ਮੁੜਿਆ ਆ? ਚਲੋ ਜਾਪੋ ਤੇ ਬਿੱਲੀ ਬੈਠੀ। ਹਾਂ, ਇੱਥੇ ਨਾ ਲੋਕਾਂ ਨੇ ਬਿੱਲੀਆਂ ਰੱਖੀਆਂ ਹੋਈਆਂ। ਆ ਲੋ ਆਪਣਾ ਇਹ ਕੋਈ ਮੈਨੂੰ ਲੱਗਦਾ ਇਹ ਪਾਕਿਸਤਾਨੀ ਭਾਈ ਆ, ਇਹ ਪਹਿਰਾਵੇ ਤੇ ਹੀ ਲੱਗਦਾ ਤਾ। ਤੇ ਆ ਬਸ ਆਹ ਮੌਜ ਆ, ਇਹੋ ਜਿਹੀਆਂ ਸਾਈਕਲਾਂ ਹੀ ਚੱਲਦੀਆਂ ਇੱਥੇ ਵੀ ਚੱਲਦੇ ਫਿਰੀ ਜਾਓ। ਰੂਬੀਕੌਨ ਨੂੰ ਆਪਣੇ ਲੋਕ ਪਸੰਦ ਬਹੁਤ ਕਰਦੇ ਆ, ਇੱਥੇ ਰੂਬੀਕੌਨ ਹੈ ਹੀ ਬਹੁਤ ਘੱਟ ਹੈ। ਉਹ ਦੇਖੋ ਜੀ ਸਾਹਮਣੇ ਦਾ ਵਿਊ ਬੜਾ ਵਧੀਆ ਹੈ। ਸੋ ਲਓ ਜੀ, ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਜਿਹੜੀ ਬਿਲਡਿੰਗ ਹੈ ਉਹ ਦਿਖਾ ਰਿਹਾ ਤੁਹਾਨੂੰ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਜੋ ਕਿ ਸਰੀ ਦੇ ਵਿੱਚ ਇਹ ਗੁਰੂ ਘਰ ਸੁਸ਼ੋਭਿਤ ਹੈ। ਬਹੁਤ ਜ਼ਿਆਦਾ ਸੰਗਤ ਹੈ ਜਿਹੜੀ ਇੱਥੇ ਰੋਜ਼ਾਨਾ ਨਤਮਸਤਕ ਹੁੰਦੀ ਹੈ। ਸਟੂਡੈਂਟ ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਮੈਂ ਵੀ ਲੰਗਰ ਦਾ ਪ੍ਰਬੰਧ ਹੈ ਅਤੇ ਉਹਨਾਂ ਦੀ ਹੋਰ ਵੀ ਜੇਕਰ ਕੋਈ ਜ਼ਰੂਰਤ ਹੈ ਰਹਿਣ ਸਹਿਣ ਦੀ, ਉਸ ਦੇ ਲਈ ਇੱਥੇ ਪਹੁੰਚਦੇ ਨੇ। ਬਹੁਤ ਸੋਹਣੀ ਜਿਹੜੀ ਇਮਾਰਤ ਹੈ। ਸੋ ਗੱਡੀਆਂ ਦੀਆਂ ਆਵਾਜ਼ਾਂ ਤੁਸੀਂ ਆਪ ਹੀ ਸੁਣ ਸਕਦੇ ਆ, ਆਪਣੇ ਵਾਲੇ ਤਾਂ ਜਦੇ ਫੜ ਕੇ ਚਲਾਨ ਕਰ ਦਿੰਦੇ ਆ ਜੇਕਰ ਇੰਨੀ ਕੁ ਆਵਾਜ਼ ਨਿਕਲ ਜਾਵੇ। ਸੋ ਇਸ ਦੇ ਨਾਲ ਹੀ ਆਪਣੀ ਪੰਜਾਬੀ ਭਾਈਚਾਰੇ ਦੁਆਰਾ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਨਾਲ ਹੀ ਕਈ ਜਿਹੜੇ ਸ਼ੋਅਰੂਮ ਨੇ ਉਹ ਵੀ ਕੀਤੇ ਹੋਏ ਨੇ। ਸੋ ਚੱਲਦੇ ਹਾਂ ਹੁਣ ਅੰਦਰ ਨੂੰ ਤੇ ਪਹਿਲਾਂ ਮੱਥਾ ਟੇਕਾਂਗੇ ਤੇ ਤੁਹਾਨੂੰ ਇੱਕ ਜ਼ੂਮ ਆਊਟ ਕਰਕੇ ਗੁਰਦੁਆਰਾ ਸਾਹਿਬ ਦਾ ਜਿੱਥੇ ਨਾਮ ਲਿਖਿਆ ਉਹ ਵੀ ਦਿਖਾ ਰਹੇ ਹਾਂ। ਸੋ ਲਓ ਜੀ, ਗੁਰੂ ਘਰ ਦੇ ਬਿਲਕੁਲ ਸਾਹਮਣੇ ਆਪਾਂ ਪਹੁੰਚ ਚੁੱਕੇ ਹਾਂ। ਹਾਂ।
ਹੂੰ। ਸੋ ਦੋਸਤੋ, ਅੱਜ ਤੁਹਾਨੂੰ ਦਿਖਾਏ ਆ ਆਪਾਂ ਨੇ ਸਰੀ ਦੇ ਨਜ਼ਾਰੇ ਤੇ ਨਾਲ ਹੀ ਗੁਰੂ ਘਰ ਦੇ ਕਰਾਏ ਨੇ ਦਰਸ਼ਨ। ਐਸੇ ਤਰ੍ਹਾਂ ਦੀਆਂ ਹੋਰ ਖਬਰਾਂ ਤੇ ਹੋਰ ਵਿਊਜ਼ ਲੈ ਕੇ ਤੁਹਾਡੇ ਨਾਲ ਫਿਰ ਇੱਕ ਵਾਰ ਸਾਹਮਣੇ ਹੋਵਾਂਗੇ ਤੇ ਲਗਾਤਾਰ ਤੁਹਾਨੂੰ ਪੰਜਾਬ ਦੀ ਧਰਤੀ ਤੇ ਬੈਠਿਆਂ ਨੂੰ ਸਾਰਿਆਂ ਨੂੰ ਪੰਜਾਬ KHABARNAMA ਦੇ ਨਾਲ ਜੋੜਦੇ ਰਹਾਂਗੇ। ਤੇ ਅਰੁਣ ਕੁਮਾਰ ਦੇ ਲਈ, ਪੰਜਾਬ KHABARNAMA ਦੇ ਲਈ ਜਗਦੀਸ਼ ਸਿੰਘ ਦੀ ਰਿਪੋਰਟ ਸਰੀ ਦੀ ਧਰਤੀ ਤੋਂ।